ਜੋ ਹਲਕਾ ਲੋਕ ਸਭਾ ਤੋਂ ਕਾਂਗਰਸ ਦੇ ਉਮੀਦਵਾਰ, ਪੜ੍ਹੇ ਲਿਖੇ ਤੇ ਸੂਝਵਾਨ, ਇੱਕ ਆਮ ਘਰ ਦੇ ਪਰਿਵਾਰ ਦੇ ਮੈਂਬਰ, ਜਿਨ੍ਹਾਂ ਦੇ ਲਈ ਅਸੀਂ ਕਾਫੀ ਦਿਨਾਂ ਤੋਂ ਮਿਹਨਤ ਕਰ ਰਹੇ ਹਾਂ। ਅੱਜ ਅਸੀਂ ਚੱਬੇਵਾਲ ਤੋਂ ਇੱਕ ਰੋਡ ਸ਼ੋ, ਇੱਕ ਰੈਲੀ ਵਿਸ਼ਾਲ ਇਕੱਠ ਦੇ ਵਿੱਚ, ਪਹਿਲਾਂ ਚੱਬੇਵਾਲ ਵਿਖੇ ਪੂਰੇ ਬਾਜ਼ਾਰ ਦੇ ਵਿੱਚ ਪੈਦਲ ਯਾਤਰਾ ਕੀਤੀ ਹੈ, ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਹੈ ਤੇ ਹੁਣ ਅਸੀਂ ਅੱਡਾ ਕੋਟ ਵਿਖੇ ਪਹੁੰਚੇ ਹਾਂ ਤੇ ਕੋਟ ਦੇ ਸਾਡੇ ਕਾਂਗਰਸੀ ਵੀਰਾਂ ਨੇ ਸਾਡਾ ਧੰਨਵਾਦ ਕੀਤਾ ਤੇ ਬਹੁਤ ਪਿਆਰ ਦਿੱਤਾ। ਮੈਂ ਇਹਨਾਂ ਦਾ, ਮਾਹੀ ਸਾਹਿਬ ਦਾ ਤੇ ਰਾਮ ਸਰੂਪ ਲੰਬੜਦਾਰ ਜੀ, ਉਹਨਾਂ ਦੇ ਬੇਟੇ ਤੇ ਹੋਰ ਜਿੰਨੇ ਵੀ ਸਾਡੇ ਕੋਟ ਦੇ ਕਾਂਗਰਸੀ ਮੈਂਬਰ ਆ ਤੇ ਵੋਟਰ ਸਪੋਰਟਰ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਦੀ ਇਹ ਰੈਲੀ, ਅੱਜ ਦਾ ਇਕੱਠ ਹਾਕਾ ਮਾਰਦਾ ਇਸ ਗੱਲ ਦਾ ਸਬੂਤ ਹੈ ਕਿ ਅਸੀਂ ਹੁਸ਼ਿਆਰਪੁਰ ਲੋਕ ਸਭਾ ਦੀ ਸੀਟ ਜਿੱਤੀ ਹੋਈ ਹੈ। ਅਸੀਂ ਇਸ ਕਰਕੇ ਦਾਅਵਾ ਠੋਕ ਰਹੇ ਹਾਂ, ਦਾਅਵਾ ਕਰ ਰਹੇ ਹਾਂ ਕਿ ਅਸੀਂ ਸੀਟ ਜਿੱਤੀ ਹੈ, ਕਿਉਂਕਿ ਇੱਥੇ ਦਾ ਜੋ ਵਿਧਾਇਕ ਸੀ ਉਹ ਬਾਗੀ ਨਿਕਲਿਆ, ਉਸ ਦਾ ਪਿੰਡ ਪਿੰਡ ਵਿਰੋਧ ਹੋ ਰਿਹਾ ਹੈ। ਉਹ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਗਿਆ ਹੈ। ਪੂਰੀ ਦੁਨੀਆ ਉਹਦਾ ਵਿਰੋਧ ਕਰ ਰਹੀ ਹੈ ਤੇ ਸਾਡੀ ਹਲਕਾ ਚੱਬੇਵਾਲ ਤੇ ਪੂਰੇ ਨੌ ਹਲਕਿਆਂ ਦੇ ਵਿੱਚ ਬਹੁਤ ਹੀ ਵਧੀਆ ਹਾਲਾਤ ਹਨ ਤੇ ਰਿਪੋਰਟਾਂ ਵੀ ਸਾਡੀਆਂ ਦੱਸ ਰਹੀਆਂ ਹਨ ਸੀਆਈਡੀ ਦੀਆਂ ਕਿ ਅਸੀਂ ਜਿੱਤ ਰਹੇ ਹਾਂ। ਮੈਂ ਸਾਰਿਆਂ ਨੂੰ ਇੱਥੇ ਬੇਨਤੀ ਵੀ ਕਰਦਾ ਕਿ ਵੇਸਲੇ ਨਹੀਂ ਹੋਣਾ। ਇੱਕ ਤਰੀਕ ਨੂੰ ਨਹਾ ਧੋ ਕੇ ਤਿੰਨ ਨੰਬਰ ਪੰਜੇ ਵਾਲਾ ਬਟਨ ਦਬਾ ਕੇ ਮੈਡਮ ਜਾਮਨੀ ਗੋਮਰ ਜੀ ਨੂੰ ਕਾਮਯਾਬ ਕਰਕੇ ਪਾਰਲੀਮੈਂਟ ਭੇਜਣਾ, ਪਾਰਲੀਮੈਂਟ ਵਿੱਚ ਭੇਜਣਾ ਹੈ, ਕਿਉਂਕਿ ਪਾਰਲੀਮੈਂਟ ਦੇ ਵਿੱਚ ਸਾਡੇ ਭਵਿੱਖ ਲਿਖੇ ਜਾਂਦੇ ਆ, ਭਵਿੱਖਾਂ ਦਾ ਫੈਸਲਾ ਹੁੰਦਾ ਹੈ, ਸਾਡੇ ਬੱਚਿਆਂ ਦੇ ਭਵਿੱਖਾਂ ਦਾ ਫੈਸਲਾ ਹੁੰਦਾ ਹੈ ਤੇ ਸਾਡੇ ਸੂਝਵਾਨ ਇਮਾਨਦਾਰ ਕੈਂਡੀਡੇਟ ਜੋ ਪੜ੍ਹੇ ਲਿਖੇ ਹਨ, ਤੁਹਾਡੇ ਬੱਚਿਆਂ ਦੇ ਭਵਿੱਖ ਦਾ ਫੈਸਲਾ ਪਾਰਲੀਮੈਂਟ ਦੇ ਵਿੱਚ ਕਰਨਗੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਇੱਕ ਤਰੀਕ ਨੂੰ ਤਿੰਨ ਨੰਬਰ ਪੰਜੇ ਵਾਲਾ ਵੋਟ ਦਵਾ ਕੇ ਮੈਡਮ ਨੂੰ ਕਾਮਯਾਬ ਬਣਾਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਹੱਥ ਹੱਥ ਪੇ ਨਾ ਜਾਤ ਪੇ, धर्म पे ना जात पे, वोट पाएंगे हाथ से। धर्म पे ना जात पे, वोट पाएंगे हाथ से। हाथ बदलेगा, हाथ बदलेगा, हाथ बदलेगा।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਕਿੰਨੀ ਗੱਲ ਹੈ ਜੀ, ਅੱਜ ਅਸੀਂ ਕਾਂਗਰਸ ਪਾਰਟੀ ਦਾ ਐਡਾ ਬੜਾ ਵਿਸ਼ਾਲ ਇਕੱਠ ਲੈ ਕੇ ਚੱਲੇ ਹਾਂ। ਦੇਖੋ ਕਿੰਨੀ ਗਰਮੀ ਦੇ ਵਿੱਚ ਕਿੰਨਾ ਸਾਡਾ ਇਕੱਠ, ਵਿਸ਼ਾਲ ਇਕੱਠ, ਗੱਡੀਆਂ, ਕਾਰਾਂ, ਟਰੱਕ, ਮੋਟਰਸਾਈਕਲ ਸਾਡੇ ਨਾਲ ਹਨ। ਅਸੀਂ ਐਡਾ ਬੜਾ ਵਿਸ਼ਾਲ ਇਕੱਠ ਕਰਕੇ ਇੰਨੀ ਗਰਮੀ ਪੰਤਾਲੀ ਸੰਤਾਲੀ ਡਿਗਰੀ ਦੇ ਵਿੱਚ। ਯਾਰ, ਏਦਾਂ ਦੇ ਏਦਾਂ ਦੇ ਮੌਸਮ ਨਹੀਂ ਲੱਗਦਾ ਜਦੋਂ ਸਾਰੇ ਭੈਣਾਂ ਭਰਾ ਇਕੱਠੇ ਤੁਰੇ ਹੋ ਗਰਮੀ।
ਸਾਡੇ
ਪੰਜਾਬੀ ਹੋਵੇਗੀ।
ਤੇ ਕਾਂਗਰਸ ਨੇ ਆਪਣਾ ਜੀ ਰੋਡ ਸ਼ੋਅ ਕੱਢਿਆ ਵਾ।
ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਦੇ ਪੜ੍ਹੇ ਲਿਖੇ ਤੇ ਸੂਝਵਾਨ ਉਮੀਦਵਾਰ ਸ਼੍ਰੀਮਤੀ ਜਾਮਿਨੀ ਗੋਮਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਪੰਜਾ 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 ਹੈ। ਪੰਜੇ ਦਾ ਬਟਨ ਦਬਾ ਕੇ, ਆਪ ਜੀ ਤਿੰਨ ਨੰਬਰ ਬਟਨ ਦਬਾ ਕੇ ਕਾਂਗਰਸ ਨੂੰ ਕਾਮਯਾਬ ਬਣਾਇਓ। ਇਹਨਾਂ ਦੀ ਕਾਮਯਾਬੀ ਆਪ ਸਾਡੀ ਕਾਮਯਾਬੀ ਹੋਵੇਗੀ।
ਕਾਂਗਰਸ ਆਈ ਦੇ ਕੈਂਡੀਡੇਟ ਜਾਮਿਨੀ ਗੋਮਰ ਆਪਣਾ ਰੋਡ ਸ਼ੋਅ ਕੱਢ ਰਹੀ ਹੈ ਜੀ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ।